ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਜਿਹੜੀ ਆਪਾਂ ਕੱਲ ਥੋੜੀ ਜਿਹੀ ਸ਼ਾਪਿੰਗ ਰੱਖਤੀ, ਇਹ ਕੀਤੀ ਸੀਗੀ ਥੋੜੀ ਜਿਹੀ ਆਪਾਂ ਸ਼ਾਪਿੰਗ। ਇਹ ਲਿਆਂਦੇ ਸੀਗੇ ਆਪਾਂ ਕੰਟੇਨਰ, ਇਹਨਾਂ ਦੀ ਆਪਾਂ ਨੂੰ ਜ਼ਰੂਰਤ ਸੀਗੀ ਤੇ ਕਿਚਨ ਦੀ ਸਫਾਈ ਕਰਨੀ ਆ, ਫਿਰ ਮੈਂ ਕਿਹਾ ਉਹ ਤੋਂ ਪਹਿਲਾਂ ਪਹਿਲਾਂ ਲੈ ਆਉਂਦੇ ਹਾਂ। 6 ਬਾਕਸ ਇਹ ਸੀਗੇ ਜਿਹੜੀ ਆਪਾਂ ਰਾਤ ਖੰਨੇ ਤੋਂ ਕਰਕੇ ਆਏ ਆ, ਤੇ 4 ਛੋਟੇ ਸੀਗੇ। 6 ਦੀ ਪੈਕਿੰਗ ਨਹੀਂ ਮਿਲਦੀ ਹੈ, 4-4 ਦੀ ਮਿਲਦੀ ਆ ਤੇ ਬੜਿਆਂ ਦੀ 2-2 ਦੀ ਪੈਕਿੰਗ ਮਿਲਦੀ ਆ ਨਾ। ਤੇ ਇਹ ਮੇਰਾ ਫੇਵਰੇਟ ਮੂੰਗ ਦਾਲ, ਇਹ ਮੇਰੀ ਫੇਵਰੇਟ ਆ ਮੂੰਗ ਦਾਲ। ਤੇ ਇਹ ਆਪਣਾ ਵਿਜ਼ੀਬਲ ਵਾਈਟ ਹਨਾ, ਕੋਲਗੇਟ ਲੈ ਕੇ ਆਏ ਆ, ਪੇਸਟ, ਜੀਰਾ, ਮੈਗੀ ਤੇ ਬੱਚਿਆਂ ਦਾ ਉਹ ਦਾਲ, ਆਲੂ ਭੁਜੀਆ ਇਹਨਾਂ ਨੂੰ ਟੇਸਟੀ ਲੱਗਦਾ। ਤੇ ਆਪਣਾ ਸੰਤੂਰ ਸਾਬਣ ਲੈ ਕੇ ਆਏ। ਇਸ ਵਾਰ ਅਸੀਂ ਵੈਸੇ ਡਵ ਲਾਉਂਦੇ ਹਾਂ, ਸ਼ਾਇਦ ਆਪਾਂ ਕਹਿੰਦੇ ਡਵ ਗਰਮੀ 'ਚ ਨਹੀਂ ਵਧੀਆ ਲੱਗਦਾ ਹੈਗਾ, ਵੀ ਗਰਮੀ 'ਚ ਅਜੀਬ ਜਿਹਾ ਲੱਗੀ ਜਾਂਦਾ ਪਿੰਡੇ ਨੂੰ ਲੱਗਿਆ ਹੋਇਆ, ਵੀ ਆਪਾਂ ਆਹ ਲਾ ਕੇ, ਮੈਂ ਕਿਹਾ ਆਹ ਲੈ ਲਓ, ਫਿਰ ਆਹ ਲਾ ਕੇ ਦੇਖ ਲੈਂਦੇ ਹਾਂ ਹਨਾ। ਤੇ ਵੈਸੇ ਵੀ ਇਹ ਟਰਮਰਿਕ ਦਾ ਬਣਿਆ ਹੋਇਆ ਹਨਾ, ਬਾਕੀ ਦੇਖ ਲਾਂਗੇ ਕੀ ਰਿਜ਼ਲਟ ਆ ਇਹਦੇ। ਤੇ ਇਹ ਲੈ ਕੇ ਆਏ ਆ, ਇਹ ਆਪਣੀ ਸ਼ਾਪਿੰਗ। ਬਸ ਹੁਣ ਇਹਨੂੰ ਮੈਂ ਸਾਂਭਦੀ ਹਾਂ ਤੇ ਹਜੇ ਮੇਰੇ ਭਾਂਡੇ ਵੀ ਮਾਂਜਣ ਨੂੰ ਪਏ ਆ, ਕੰਮਕਾਰ ਆਪਣੇ ਸਾਰੇ ਹਜੇ ਪਏ ਨੇ। ਅੰਦਰ ਮੈਂ ਡਸਟਿੰਗ ਵਗੈਰਾ ਕਰਿ ਆਈ, ਅੰਦਰ ਆਪਾਂ ਆਪਣੀ ਕੰਮ ਨਿਬੇੜਤੇ, ਅੰਦਰ ਆਪਾਂ ਆਪਣੀ ਸਾਰੀ ਡਸਟਿੰਗ ਵਗੈਰਾ ਕਰਤੀ, ਬਸ ਝਾੜੂ ਪੋਚਾ ਰਹਿ ਗਿਆ ਵੀ ਅੱਜ ਮੈਂ ਕਿਚਨ ਦੀ ਬਾਅਦ ਵਿੱਚ ਕਰਨ ਲੱਗੀ ਆ। ਅੰਦਰ ਆਪਾਂ ਨੇ ਸਾਰੀ ਡਸਟਿੰਗ ਵਗੈਰਾ ਕੀਤੀ ਹੋਈ ਆ, ਸਾਰਾ ਕਲੀਨ ਕਲੀਨ ਕੀਤਾ ਹੋਇਆ ਏ ਹਨਾ। ਚਲੋ ਜੀ, ਹੁਣ ਮੈਂ ਤੁਹਾਨੂੰ ਡਸਟਿੰਗ ਕਰਦੀ ਨਹੀਂ ਦਿਖਾਉਂਦੀ ਹੈਗੀ, ਹੁਣ ਮੈਂ ਤੁਹਾਨੂੰ ਫਿਰ ਬਾਅਦ ਵਿੱਚ ਮਿਲਦੀ ਹਾਂ, ਨਹਾ ਨੂਹ ਕੇ ਮਿਲੂੰਗੀ। ਹੁਣ ਮੈਂ ਆਪਣੇ ਕੰਮ ਕਾਰ ਕਰ ਲਵਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਟਾਈਮ ਹੋ ਗਿਆ ਜੀ, ਅੱਜ ਆਪਾਂ ਨੇ ਕੋਈ ਵਲੌਗ ਨਹੀਂ ਸ਼ੂਟ ਕੀਤਾ ਹੈਗਾ। ਟਾਈਮ ਹੋ ਗਿਆ 8 ਵੱਜਣੇ ਵਾਲੇ ਆ। ਉਹ ਚ ਨੂਣ ਨਹੀਂ ਹੈਗਾ, ਘੱਟ ਆ ਸਕੰਜਮੀ ਚ ਨੂਣ। ਫਿਰ ਉਹ ਦੂਜਾ ਪਾ ਲੈਣਾ ਸੀ ਸੇਂਧਾ ਨਮਕ। ਟਾਈਮ ਹੋ ਗਿਆ 8 ਵੱਜਣ ਵਾਲੇ, 7:45 ਦਾ ਹੋ ਗਿਆ। ਸ਼ਾਇਦ ਪਾਪਾ ਬਸ ਆਏ ਰਹੇ ਨੇ। ਤੇ ਅੱਜ ਅਸੀਂ ਬਣਾਵਾਂਗੇ ਆਲੂ ਮਟਰ ਵਾਲੇ ਰਾਈਸ। ਸ਼ਾਇਦ ਨਹੀਂ, ਚੱਪਲਾਂ ਬਹੁਤ ਗੰਦੀਆਂ ਨੇ, ਜੇ ਤੂੰ ਚੱਪਲ ਅੰਦਰ ਲੈ ਕੇ ਆ ਗਈ ਨਾ ਤਾਂ ਸਾਰਾ। ਅੱਜ ਮਟਰ ਵਾਲੇ ਰਾਈਸ ਬਣਾ ਦਾਂਗੇ। ਮਟਰ ਥੋੜੇ ਜਿਹੇ ਪਾਵਾਂਗੇ, ਆਲੂ ਪਾ ਲਾਂਗੇ ਤੇ ਮਟਰ ਮੈਂ ਪਾਉਂਗੀ ਥੋੜੇ ਜਿਹੇ ਬਸ। ਸ਼ਾਇਦ ਪਾਪਾ ਵੀ ਆ ਰਹੇ ਨੇ, ਥੋੜੇ ਜਿਹੇ ਆਪਾਂ ਕੱਢ ਲਾਂਗੇ।
ਤੇ ਆਲੂ ਪਿਆਜ਼ ਦੇ ਬਣਾਵਾਂਗੇ। ਰਾਈਸ ਕਹਿੰਦੇ ਵੀ ਅਸੀਂ, ਮੈਂ ਕਿਹਾ ਚਲੋ ਰਾਈਸ ਹੀ ਖਾ ਲੈਂਦੇ ਆ ਹਨਾ, ਕਹਿੰਦੇ ਠੀਕ ਆ। ਇਹਦੇ ਪਾਪਾ ਵੀ ਖੁਸ਼ ਹੋ ਕੇ ਖਾ ਲੈਂਦੇ ਨੇ। ਖਾਣ ਪੀਣ ਵਾਲੀ ਚੀਜ਼ ਨੂੰ ਨਹੀਂ ਉਹ ਐਂ ਕਹਿੰਦੇ ਹੈਗੇ ਵੀ ਮੈਂ ਆਹ ਨਹੀਂ ਖਾਣਾ ਹੈਗਾ।
ਵਾਲੀ ਵਰਗੀ ਬਣੀ। ਅੱਜ ਵੀ ਤੁਹਾਡੇ ਵਾਲੇ ਵਰਗੀ ਬਣੀ।
ਸਵਾਦ ਨਹੀਂ ਹੈਗੀ ਮੈਨੂੰ ਲੱਗੀ।
ਉਹ ਮੰਮਾ, ਨੂਨ ਖਤਮ ਹੋ ਗਿਆ, ਪਾ ਦਿਓ ਚ ਫਿਰ। ਪਾ ਦੋ। ਅੱਜ ਵੀ ਬਣਾ ਲੱਗੀ ਹੋ?
ਆਲੂ ਉਹ ਰਾਈਸ ਬਣਾਉਣ ਲੱਗੀ ਹਾਂ।
ਬੱਲੇ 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 ਬੱਲੇ, ਮਟਰ ਵਾਲੇ, ਬੱਲੇ।
ਆਲੂ ਪਾ ਕੇ, ਮਟਰ ਪਾ ਕੇ ਬਣਾ ਲੈਂਦੇ ਆ।
ਆਲੂ ਵੀ ਪਾਉਂਗੇ, ਦਹੀਂ ਮੰਗਾ ਲਓ ਪਹਿਲਾਂ ਫਿਰ।
ਦਹੀਂ ਰਹਿ ਹੈਗਾ, ਦਿਲ ਨਹੀਂ ਕਰਦਾ ਹੈਗਾ ਰੋਟੀ ਖਾਣ ਦਾ ਹਨਾ, ਮਨ ਜਿਹਾ ਭਰਿਆ ਰਹਿੰਦਾ ਹੈ।
ਗਰਮੀ ਬਹੁਤ ਆ, ਗਰਮੀ ਬਹੁਤ ਆ।
ਪਤਾ ਨਹੀਂ ਤਾਂ ਵੀ ਪਾਣੀ ਪੂਣੀ ਲਿਕੁਇਡ ਚੀਜ਼ਾਂ ਜ਼ਿਆਦਾ ਪੀ ਹੋ ਜਾਂਦੀਆਂ ਨੇ।
ਨੋ।
ਰੋਟੀ ਖਾਣ ਨੂੰ ਉਹਦੇ ਤਾਂ ਕੀ ਪਿਆ?
ਬਹੁਤ ਘੱਟ ਆ। ਅੱਛਾ ਨਮਕ।
ਉਹ ਕਿੱਡਾ ਡੱਬਾ ਪਿਆ?
ਹੈਗਾ ਫਿਰ ਤਾਂ।
ਦਿਲ ਨਹੀਂ ਕਰਦਾ ਹੈਗਾ ਬਿਲਕੁਲ ਵੀ ਰੋਟੀ ਦਾ। ਰੋਟੀ ਦਾ ਨਾ ਮੂੰਹ 'ਚ ਬੁਰਕੀ ਫੁੱਲ ਜਿਹਾ ਜਾਂਦੀ ਆ। ਮਟਰ ਵੀ ਥੋੜੇ ਹੀ ਪਾਉਂਗੀ, ਜ਼ਿਆਦਾ ਨਹੀਂ ਪਾਉਣੇ ਹੈਗੇ। ਇਹ ਨਾ ਰਾਈਸ ਵਗੈਰਾ ਨਾਲੇ ਵਧੀਆ ਰਹਿੰਦੇ ਨੇ ਰਾਤ ਨੂੰ ਹਨਾ, ਫਿਰ ਮਤਲਬ ਕਿ ਹਲਕਾ ਫੁਲਕਾ ਜਿਹਾ ਖਾਣਾ ਹੋ ਜਾਂਦਾ ਵੀ ਸਹੀ ਰਹਿੰਦੇ ਨੇ ਖਾਧੇ ਹੋਏ। ਬਾਕੀ ਅੱਜ ਆਪਾਂ ਕੋਈ ਵਲੌਗ ਨਹੀਂ ਸ਼ੂਟ ਕੀਤਾ ਹੈਗਾ ਤੇ ਬਸ ਜਿਹੜਾ ਥੋੜਾ ਜਿਹਾ ਤੁਹਾਨੂੰ ਦਿਖਾਇਆ ਸੀ, ਉਸ ਤੋਂ ਬਾਅਦ ਫਿਰ ਆਪਣਾ ਆਪਣੀ ਕਿਚਨ ਸਮੇਟੀ ਸਾਰੀ ਹਨਾ, ਤੇ ਝਾੜੂ ਝੂੜੂ ਪੋਚੇ ਲਾਏ, ਕੰਮ ਕੁੰਮ ਨਿਬੇੜ ਕੇ ਫਿਰ ਮੈਂ ਪੈ ਗਈ ਸੀਗੀ, ਰੈਸਟ ਕਰਨ ਲੱਗ ਗਈ ਸੀਗੀ। ਥੋੜ੍ਹੀਆਂ ਜਿਹੀਆਂ ਭੈਣਾਂ ਦੇ ਵਲੌਗ ਦੇਖੇ ਆ, ਕਿਉਂਕਿ ਕੱਲ੍ਹ ਮੇਰੇ ਤੋਂ ਕਿਸੇ ਭੈਣ ਦਾ ਵਲੌਗ ਨਹੀਂ ਸੀ ਦੇਖ ਹੋਇਆ ਤੇ ਅੱਜ ਥੋੜ੍ਹਾ ਜਿਹਾ ਮੈਂ ਬੀਜੀ ਸੀਗੀ, ਖੁਦ ਆਪ ਵੀ ਬੀਜੀ ਸੀਗੀ ਤੇ ਫਿਰ ਮੈਂ ਤਾਂ ਕਰਕੇ ਅਭਿਜੋਤ ਮਗਰ ਪਿਆ ਹੋਇਆ ਹੁਣ ਰੋਜ਼ ਗਾਹ ਪਾਉਂਦਾ ਵੀ ਨਾਨਕੇ ਲੈ ਕੇ ਚੱਲੋ, ਨਾਨਕੇ ਲੈ ਕੇ ਚੱਲੋ। ਫਿਰ ਮੈਂ ਹਜੇ ਕਿਹਾ ਵੀ ਹਜੇ ਨਹੀਂ ਜਾਣਾ ਹੈਗਾ। ਬਸ ਇੰਨੇ ਕੁ ਮਟਰ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣੇ ਹੈਗੇ, ਥੋੜੇ ਜਿਹੇ ਪਾਵਾਂਗੇ। ਮੈਂ ਕਿਹਾ ਪਿਆਜ਼ ਕਟਿੰਗ ਕਰ ਲਈਏ। ਸਬਜ਼ੀ ਵਾਲਾ ਵੀਰਾ ਵੀ ਬੋਲ ਰਿਹਾ ਬਾਹਰ। ਹਜੇ ਅਸੀਂ ਸੂਟ ਦੇਣਾ ਜਿਹੜਾ ਮਾਮਾ ਧੀਆਂ ਨੇ ਇੱਕ ਸਾਰ ਦਾ ਸਿਲਾਈ ਕਰਵਾਉਣਾ ਹੈ, ਉਹ ਹਜੇ ਦਿੱਤਾ ਨਹੀਂ ਹੈਗਾ, ਉਹ ਹਜੇ ਦੇ ਕੇ ਆਉਣਾ ਹੈ। ਸਹਿਜ ਕਿੱਦਣ ਦੀ ਰੌਲਾ ਪਾਉਂਦੀ ਆ, ਮੰਮਾ ਦੇ ਦਿਓ, ਮੰਮਾ ਦੇ ਦਿਓ। ਫਿਰ ਮੈਨੂੰ ਕਹਿੰਦੀ ਘਰ ਨੂੰ ਨਹੀਂ ਪਾਉਣਾ। ਮੈਂ ਤਾਂ ਲੈ ਕੇ ਆਈ ਸੀਗੀ ਘਰ ਪਾਉਣ ਨੂੰ। ਕਹਿੰਦੀ ਨਾ, ਕਹਿੰਦੀ ਘਰ ਨੂੰ ਨਹੀਂ ਪਾਉਣਾ ਹੈਗਾ, ਕਹਿੰਦੀ ਤੁਸੀਂ ਜਿਹੜਾ ਵੀ ਸਵਾਉਂਦੇ ਆ ਮੇਰੇ ਨਾਲ ਦਾ ਸੂਟ, ਫਿਰ ਘਰ ਨੂੰ ਪਾਉਣ ਲੱਗ ਜਾਂਦੇ ਆ, ਮੈਂ ਆਉਣ ਜਾਣ ਨੂੰ ਪਾਉਂਦੀ ਹੁੰਦੀ ਆ। ਕਹਿੰਦੀ ਤੁਸੀਂ ਵੀ ਆਉਣ ਜਾਣ ਨੂੰ ਪਾਇਓ, ਮੈਂ ਵੀ ਘਰ ਆਉਣ ਜਾਣ ਨੂੰ ਪਾਉਂਗੀ। ਮੈਂ ਕਿਹਾ ਤੂੰ ਘਰ ਨੂੰ ਪਾ ਲਈ। ਕਹਿੰਦੀ ਨਾ, ਮੈਂ ਤਾਂ ਆਉਣ ਜਾਣ ਵਾਸਤੇ ਰੱਖੂੰਗੀ। ਪਤਾ ਨਹੀਂ ਹੁਣ ਦੇਖਦੇ ਆ। ਚਲੋ ਜੀ, ਦੂਜੇ ਹੀ ਸਟੈਂਡ ਲਾ ਦਿਓ। ਸਕੂਟਰੀ ਲੈ ਕੇ ਗਿਆ ਸੀਗਾ ਵਿਜੋਤ ਦਾ ਫਰੈਂਡ, ਆਸ਼ਰਮ 'ਚ ਗਏ ਸੀਗੇ। ਕਈ ਭੈਣ ਭਾਈ ਜਿਹੜੇ ਮੇਰੇ ਨਾਲ ਪਹਿਲਾਂ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਪਤਾ ਏ ਆਸ਼ਰਮ ਦਾ ਵੀ ਸਾਡੇ ਆਸ਼ਰਮ ਵੀ ਹੈ ਪਿੰਡ ਦੇ ਵਿੱਚ।
ਮੰਮਾ, ਉਹ ਨਾ ਆਪਣੀ ਜਿਹੜੀ ਸਕੂਟਰੀ ਆ, ਕਹਿੰਦਾ ਤੁਹਾਡਾ ਨਾ ਚੱਲਦੀ ਚੱਲਦੀ ਸਕੂਟਰੀ ਤੇ ਸਟੈਂਡ ਕਾਹਤੇ ਆਉਂਦੇ ਉਹ ਤੇ ਜਿੱਦਾਂ ਆਪਾਂ ਸਪੀਡ 'ਚ ਬਣੀ ਹੁੰਦੀ ਉਹਦੇ ਨਾਲ ਰੈੱਡ ਲਾਈਟ ਦਾ ਸਟੈਂਡ। ਉਹ ਕਹਿੰਦਾ ਤੁਹਾਡੇ ਕੋਲ ਸਕੂਟਰੀ ਦੀ ਕੋਈ ਪ੍ਰੋਬਲਮ ਹੈ, ਇਹਨੂੰ ਬਾਈ ਦਿਖਾਓ।
ਪਤਾ ਨਹੀਂ, ਮੈਂ ਤਾਂ ਧਿਆਨ ਹੀ, ਮੈਂ ਚਲਾਈ ਤਾਂ ਹੈ ਨਹੀਂ, ਕਿੰਨਾ ਟਾਈਮ ਹੋ ਗਿਆ ਮੈਨੂੰ ਤਾਂ ਚਲਾਈ ਨੂੰ।
ਪਾਪਾ ਨੂੰ ਫੋਨ ਕੀਤਾ?
ਹੁਣ ਚਲਾਇਆ ਕਰੂੰਗੀ ਥੋੜੀ ਟਿਊਸ਼ਨ।
ਪਾਪਾ ਨੂੰ ਫੋਨ।
ਪਾਪਾ ਆ ਰਹੇ ਨੇ, ਮੈਂ ਰਾਈਸ ਬਣਾਉਣੇ ਆ।
ਮਾੜੀ ਜੀ।
ਨਾ, ਪਾਪਾ ਤਾਂ ਆ ਗਏ ਰਸਤੇ 'ਚ।
ਮੈਂ 2 ਮਿੰਟ ਲਈ ਕਰ ਦੋ।
ਨਹੀਂ ਨਹੀਂ, ਰਸਤੇ 'ਚ ਨਹੀਂ, ਹਟ ਜਾ, ਰਸਤੇ 'ਚ ਆ ਗਏ ਪਾਪਾ।
2 ਮਿੰਟ ਲਈ ਕਰ ਮੈਂ ਮੈਂ ਨਹੀਂ।
ਆ ਰਾਈਸ ਬਣਾਉਣੇ ਆ ਮੈਂ ਹੁਣ, ਫਿਰ ਤੈਨੂੰ ਰੋਟੀ ਬਣਾ ਦੂੰਗੀ, ਤੈਨੂੰ ਰੋਟੀ ਬਣਾ ਦੂੰਗੀ। ਰੋਟੀ ਨੂੰ ਵੀ ਜਵਾਬ ਦਊਗਾ ਫਿਰ, ਕਹੂਗਾ ਨਾ ਰੋਟੀ ਵੀ ਨਹੀਂ ਖਾਣੀ ਮੈਂ, ਰਾਈਸ ਹੀ ਖਾ ਲੂੰਗਾ ਫਿਰ ਕਹੂਗਾ। ਤਰਨਜੀਤ ਬਾਬਾ ਜੀ ਦਿੰਦੇ ਨੇ।
ਨਾ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਉੱਥੇ ਲਾ ਕੇ ਆਓ। ਹੁਣ ਤੇਰੇ ਪਈਆਂ।
ਬਾਬਾ ਜੀ ਨੇ
ਹਟ ਗਏ, ਬੜੇ ਬਾਬਾ ਜੀ ਦੇਣ ਲੱਗ ਗਏ ਹੋਣੇ ਫਿਰ। ਕਿਹਨੂੰ ਹੋ ਗਿਆ ਟਾਈਫਾਇਡ?
ਇਹਨੂੰ ਤੇ ਉਹਦੇ ਪਾਪਾ ਨੂੰ।
ਮੇਰੇ ਪਾਪਾ ਨੂੰ ਮੈਨੂੰ ਰਾਤ ਨੂੰ ਬੁਖਾਰ ਹੋ ਗਿਆ।
ਤੈਨੂੰ? ਮੈਨੂੰ ਵੀ ਹੋ ਜਾਂਦਾ ਏ। ਮੈਂ ਤਾਂ ਕਹਿੰਦੇ ਇੱਕ ਇੰਜੈਕਸ਼ਨ ਲੱਗਦਾ, ਉਹ ਲਵਾ ਲਵੇ, ਪਹਿਲਾਂ ਹੀ ਲਵਾ ਲਵੇ।
ਮੇਰੇ ਪਾਪਾ ਨੇ ਲਵਾਈ ਸੀ।
ਤਾਂ ਪਿਆ ਨੀ ਫਰਕ ਉਹਦਾ? ਉਹ ਲਵਾ
ਇਹਨੂੰ ਅੱਗੇ
ਉਹ ਵੀ ਟਾਈਮ ਲਿਓ ਪਿਆ।
ਹੋਣ ਤੋਂ ਪਹਿਲਾਂ ਹਰੇਕ ਸਾਲ ਲਵਾਉਣਾ ਪੈਂਦਾ ਉਹ।
ਮੈਨੂੰ ਤਾਂ ਹਰ ਇੱਕ ਮਹੀਨੇ ਹੋਇਆ ਰਹਿੰਦਾ।
ਮੈਨੂੰ ਮਹੀਨੇ ਤਾਂ ਨਹੀਂ ਹੁੰਦਾ, ਮੈਨੂੰ ਤਾਂ 6 ਮਹੀਨਿਆਂ ਬਾਅਦ ਹੁੰਦਾ ਹੁੰਦਾ।
ਮੈਨੂੰ ਮਹੀਨੇ ਸਾਲ ਦੇ ਹੋਇਆ।
ਆ ਗਈ ਆਂਟੀ।
ਚਲੋ ਜੀ, ਮੈਂ ਪਿਆਜ਼ ਪਿਊਜ਼ ਕਟਿੰਗ ਕਰਕੇ ਫਿਰ ਮਿਲਦੀ ਹਾਂ ਤੁਹਾਨੂੰ। ਹਾਂਜੀ ਫਰੈਂਡਸ, ਇੱਥੇ ਮੈਂ ਸਾਰਾ ਕੁਝ ਕਟਿੰਗ ਕਰ ਲਿਆ ਸੀਗਾ। ਨਾਲ ਦੀ ਨਾਲ ਆਪਾਂ ਹੁਣ ਜੀਰਾ ਪਾ ਲਾਂਗੇ। ਮੇਰਾ ਨਾ ਜੀਰਾ ਖਤਮ ਹੋਇਆ ਹੋਇਆ ਸੀਗਾ ਡੱਬੀ ਦੇ ਵਿੱਚ, ਮੈਂ ਕਿਹਾ ਚਲੋ ਜੀਰਾ ਵੀ ਕੱਢ ਲੈਂਦੀ ਹਾਂ। ਨਾਲ ਦੀ ਨਾਲ ਹੀ ਹੁਣ ਮੈਂ ਤੇਲ ਵੀ ਗਰਮ ਕਰ ਲਿਆ ਸੀਗਾ ਅਤੇ ਆਪਾਂ ਨਾਲ ਨਾਲ ਦੀ ਨਾਲੇ ਹੁਣ ਲਾ ਦਾਂਗੇ ਤੜਕਾ, ਹੈ ਨਾ। ਰਾਈਸ ਨੂੰ ਤੜਕਾ ਲਾ ਦਾਂਗੇ। ਜੀਰਾ ਐਡ ਕਰ ਲਿਆ ਸੀਗਾ ਮੈਂ ਅਤੇ ਵਿੱਚ ਹੁਣ ਪਿਆਜ਼ ਅਤੇ ਹਰੀ ਮਿਰਚ ਐਡ ਕਰਤੀ ਸੀਗੀ ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਆਲੂ ਵਗੈਰਾ ਅਤੇ ਆਪਣਾ ਮਟਰ ਕੱਢੇ ਸੀ ਨਾ, ਉਹ ਵੀ ਮੈਂ ਵਿੱਚ ਐਡ ਕਰ ਦੂੰਗੀ, ਹੈ ਨਾ। ਕਿਉਂਕਿ ਮਤਲਬ ਕਿ ਜਿਹੜੇ ਪਿਆਜ਼ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਰਾਈਸ ਦੇ ਵਿੱਚ ਕੱਚੇ ਕੱਚੇ ਜਿਹੇ ਟੇਸਟੀ ਲੱਗਦੇ ਨੇ। ਜ਼ਿਆਦਾ ਜਿਵੇਂ ਭੁੰਨ ਹੋ ਜਾਂਦੇ ਨੇ ਨਾ, ਫਿਰ ਨਹੀਂ ਖਾਣ 'ਚ ਵਧੀਆ ਲੱਗਦੇ ਹੈਗੇ ਰਾਈਸ। ਸਾਨੂੰ ਸਾਰਿਆਂ ਨੂੰ ਮੈਗੀ ਵਿੱਚ ਵੀ ਔਰ ਇਹ ਚੀਜ਼ ਦੇ ਵਿੱਚ ਵੀ, ਹਰ ਇੱਕ ਚੀਜ਼ ਦੇ ਵਿੱਚ ਨਾ ਥੋੜ੍ਹੇ ਜਿਹੇ ਕੱਚੇ ਕੱਚੇ ਪਿਆਜ਼ ਟੇਸਟੀ ਲੱਗਦੇ ਨੇ, ਹੈ ਨਾ, ਵੀ ਜਿਹੜਾ ਪਤਾ ਲੱਗੇ ਵੀ ਹਾਂ ਪਿਆਜ਼ ਮੂੰਹ 'ਚ ਆ ਰਿਹਾ, ਹੈ ਨਾ। ਅਤੇ ਵਿੱਚ ਐਡ ਕਰਤੇ ਸੀਗੇ ਆਲੂ। ਆਲੂ ਐਡ ਕਰਕੇ ਫਿਰ ਨਾਲ ਦੀ ਨਾਲੇ ਮੈਂ ਮਟਰ ਐਡ ਕਰਤੇ ਸੀਗੇ। ਬਸ ਇਹਨੂੰ ਥੋੜ੍ਹਾ ਕੁ ਟਾਈਮ ਸੇਕ ਲਵਾ ਕੇ ਫਿਰ ਉਸ ਤੋਂ ਬਾਅਦ ਮੈਂ ਵਿੱਚ ਐਡ ਕਰਤੀ ਸੀਗੀ ਹਲਦੀ, ਕਿਉਂਕਿ ਅਵੀਜੋਤ ਖਾਂਦਾ ਹਲਦੀ ਵਾਲੇ ਰਾਈਸ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜੇ ਉਹ ਖਾਂਦਾ ਤਾਂ ਹਲਦੀ ਵਾਲੇ ਖਾਂਦਾ, ਨਹੀਂ ਖਾਂਦਾ ਨਹੀਂ ਹੈਗਾ, ਹੈ ਨਾ। ਅਤੇ ਇੱਥੇ ਆਪਾਂ ਨਮਕ ਵੀ ਐਡ ਕਰ ਦਾਂਗੇ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਵਿੱਚ ਆਪਣੇ ਰਾਈਸ ਮੈਂ ਵਾਸ਼ ਕਰਕੇ ਪਹਿਲਾਂ ਹੀ ਰੱਖ ਲਏ ਸੀਗੇ, ਕਿਉਂਕਿ ਇਹ ਨਾ ਬਨਸਪਤੀ ਰਾਈਸ ਆ, ਥੋੜ੍ਹਾ ਜਿਹਾ ਟਾਈਮ ਪਹਿਲਾਂ ਫਿਰ ਮੈਂ ਇਹਨਾਂ ਨੂੰ ਭਿਉਂ ਕੇ ਨਾ ਉਹ ਕਰ ਦਿੰਦੀ ਹੁੰਦੀ ਹਾਂ, ਫਿਰ ਜ਼ਿਆਦਾ ਟਾਈਮ ਨਹੀਂ ਇਹਨਾਂ ਨੂੰ ਬਣਨ ਨੂੰ ਲੱਗਦਾ ਹੈਗਾ, ਫਿਰ ਨਾਲ ਦੀ ਨਾਲ ਵਧੀਆ ਤਰੀਕੇ ਨਾਲ ਛੇਤੀ ਛੇਤੀ ਬਣ ਜਾਂਦੇ ਨੇ, ਹੈ ਨਾ।
ਇੱਥੇ ਸਹਿਜ ਦੇ ਪਾਪਾ ਦੀ ਕਾਲ ਵੀ ਆਈ ਹੋਈ ਸੀਗੀ, ਉਹ ਵੀ ਕਹਿੰਦੇ ਸੀਗੇ ਵੀ ਮੈਂ ਆ ਰਿਹਾ। ਫਿਰ ਮੈਂ ਉਦੋਂ ਹੀ ਤੜਕਾ ਲਾ ਲਿਆ ਸੀਗਾ ਵੀ ਜਦੋਂ ਤੁਰਨਗੇ ਹੈ ਨਾ, ਵੀ ਨਾਲ ਦੀ ਨਾਲੇ ਆਪਾਂ ਤੜਕਾ ਲਾ ਕੇ ਜਾਨੂੰ ਉਹਨਾਂ ਨੇ ਆਉਣਾ, 10 ਮਿੰਟ ਦੇ ਵਿੱਚ ਬਣ ਜਾਣੇ ਆ ਹੈ ਨਾ, ਫਿਰ ਗਰਮ ਗਰਮ 'ਚ ਖਾ ਹੋ ਜਾਂਦੇ ਨੇ। ਅਤੇ ਉਸ ਤੋਂ ਬਾਅਦ ਜੀ ਆਪਾਂ ਇਹ ਜਿਹੜਾ ਆਪਣੇ ਕਟਿੰਗ ਕੀਤੇ ਸੀਗੇ ਪਿਆਜ਼ ਮਤਲਬ ਕਿ ਹੈ ਨਾ ਆਲੂ ਵਗੈਰਾ, ਉਹ ਵੀ ਮੈਂ ਚੱਕ ਕੇ ਪਲੇਟ ਦੇ ਵਿੱਚ ਰੱਖਤਾ ਸੀਗਾ। ਮੈਂ ਕਿਹਾ ਚਲੋ ਬਾਅਦ ਵਿੱਚ ਬਾਹਰ ਸੁੱਟ ਆਉਂਗੀ। ਇੱਥੇ ਮੈਂ ਹੁਣ ਆਪਣੇ ਲੱਗ ਗਈ ਸੀਗੀ ਬਰਤਨ ਵਾਸ਼ ਕਰਨ। ਸਹਿਜ ਦੇ ਪਾਪਾ ਆ ਗਏ ਸੀਗੇ, ਉਹਨਾਂ ਨੂੰ ਮੈਂ ਚਲੇ ਗਈ ਸੀਗੀ ਦਰਵਾਜ਼ਾ ਖੋਲ੍ਹਣ, ਉੱਥੇ ਮੈਂ ਗੇਟ ਖੋਲ੍ਹਿਆ ਹੀ ਸੀਗੀ। ਅਤੇ ਬੱਚੇ ਹਲੇ ਆਪਣੇ ਫਰੈਂਡ ਦੇ ਘਰੇ ਸੀਗੇ ਹੈ ਨਾ, ਕਿਉਂਕਿ ਹੁਣ ਜਾਂ ਇੱਧਰ ਹੁੰਦੇ ਨੇ ਜਾਂ ਉੱਧਰ ਹੁੰਦੇ ਨੇ, ਮਤਲਬ ਕਿ ਜੇ 2-3 ਘੰਟੇ ਇੱਧਰ ਆ ਤਾਂ 2-3 ਘੰਟੇ ਉੱਧਰ ਹੁੰਦੇ ਨੇ। ਬੈਠ ਕੇ ਇਕੱਠੇ ਆਪਣਾ ਹੋਮਵਰਕ ਵਗੈਰਾ ਕਰ ਲੈਂਦੇ ਨੇ, ਨਾਲੇ ਖੇਡੀ ਜਾਂਦੇ ਨੇ। ਮਤਲਬ ਕਿ ਬਾਹਰ ਧੁੱਪ ਵਗੈਰਾ 'ਚ ਨਹੀਂ ਖੇਡਦੇ ਹੈਗੇ ਹੈ ਨਾ। ਧੁੱਪ 'ਚ ਵੀ ਹੁਣ ਸ਼ਾਮ ਨੂੰ ਬਾਹਰ ਨਿਕਲਦੇ ਹੁੰਦੇ ਨੇ, ਨਹੀਂ ਤਾਂ ਫਿਰ ਇੱਧਰ ਜਾਂ ਉੱਧਰ ਬਸ ਹੈ ਨਾ। ਖਾਣਾ ਪੀਣਾ ਵੀ ਉਹਨਾਂ ਦਾ ਜਾਂ ਇੱਧਰ ਜਾਂ ਉੱਧਰ। ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ, ਮੈਂ ਕਿਹਾ ਚਲੋ ਜਲਦੀ ਜਲਦੀ ਆਪਾਂ ਆਪਣੇ ਬਰਤਨ ਵਾਸ਼ ਕਰ ਲੈਂਦੇ ਹਾਂ ਜਿਹੜੇ ਹੈਗੇ ਨੇ। ਅਤੇ ਇਹ ਹੈਗੇ ਸੀਗੇ ਮਤਲਬ ਕਿ ਸਕੰਜਵੀ ਵਗੈਰਾ ਬਣਾਈ ਸੀ ਸਹਿਜ ਨੇ ਹੈ ਨਾ, ਉਹ ਸੀਗੇ। ਅਤੇ ਹੁਣ ਸਹਿਜ ਮੇਰੀ ਕੰਮ ਕਰ ਲੈਂਦੀ ਆ, ਸਕੰਜਵੀ ਬਣਾ ਲੈਂਦੀ ਆ, ਮੈਗੀ ਬਣਾ ਲੈਂਦੀ ਆ, ਹੋਰ ਕਈ ਚੀਜ਼ਾਂ ਬਣਾ ਲੈਂਦੀ ਆ ਹੈ ਨਾ।
ਰਾਈਸ ਧਰਤੇ ਆਪਾਂ ਨੇ ਉਧਰ, ਆਪਣਾ ਦੁੱਧ ਵੀ ਗਰਮ ਹੋ ਰਿਹਾ। ਆ ਸੀਗਾ ਪੋਚਾ ਜਿਹੜਾ ਆਪਾਂ ਕੱਲ ਭੁੱਲ ਆਏ ਸੀਗਾ, ਸਹਿ ਦੇ ਪਾਪਾ ਲੈ ਕੇ ਆ ਗਏ ਤੇ ਆਰਾਮ ਆ ਜਾਂਦਾ। ਏਸੀ ਚਲਾ ਲਓ ਭਾਈ। ਅਭੀ ਜੋਤ ਕਿੱਥੇ ਆ ਸਰ?
ਉੱਥੇ ਆ।
ਹੈਲੋ, ਕੌਣ? ਤੇ ਗਰਮੀ ਗਰਮੀ ਹੋਈ ਪਈਆਂ, ਗਰਮੀ ਗਰਮੀ ਹੋਈ ਪਈਆਂ ਵੀ, ਬਹੁਤ ਗਰਮੀ ਆ, ਬੁਰਾ ਹਾਲ ਹੋ ਜਾਂਦਾ। ਬਸ ਜੀ ਹੁਣ ਅਸੀਂ ਰਾਈਸ ਬਣਨੇ ਵਾਲੇ ਆ, ਹੁਣ ਖਾ ਖੂ ਕੇ ਤੁਹਾਨੂੰ ਫਿਰ ਮਿਲਦੇ ਆ।
ਇੱਥੇ ਨਾ ਮੈਂ ਆ ਗਈ ਸੀਗੀ ਫਿਰ ਕਿਚਨ ਦੇ ਵਿੱਚ। ਸਹਿਜ ਦੇ ਪਾਪਾ ਲੈ ਕੇ ਆਏ ਸੀਗੇ ਮੈਂਗੋ, ਫਿਰ ਮੈਂ ਇਹਨਾਂ ਨੂੰ ਵਾਸ਼ ਕਰ ਕਰਕੇ ਰੱਖ ਰਹੀ ਸੀਗੀ। ਫਿਰ ਮੈਂ ਕਿਹਾ ਚਲੋ ਇਹਨਾਂ 'ਚੋਂ ਪਾਣੀ ਜਿਹਾ ਨਿਚੜ ਜੂਗਾ, ਵਾਸ਼ ਕਰਕੇ ਰੱਖ ਦਿੰਦੀ ਹਾਂ, ਫਿਰ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਲਾ ਦਾਂਗੇ ਹੈ ਨਾ। ਇਹ ਨਾ ਮੈਂਗੋ ਮੈਨੂੰ ਇਹ ਵਾਲੇ ਟੇਸਟੀ ਲੱਗਦੇ ਨੇ, ਮਤਲਬ ਕਿ ਜਿਹੜੇ ਚੁੱਪਣੇ ਵਾਲੇ ਹੁੰਦੇ ਨੇ, ਮੈਨੂੰ ਇਹ ਵਧੀਆ ਲੱਗਦੇ ਨੇ, ਮਤਲਬ ਕਿ ਦੂਜੇ ਨਹੀਂ ਮੈਨੂੰ ਵਧੀਆ ਲੱਗਦੇ ਹੈਗੇ ਹੈ ਨਾ। ਫਿਰ ਇੱਥੇ ਆਪਾਂ ਲੱਸੀ ਵੀ ਆਪਣੀ ਧੋ ਕੇ ਰੱਖਤੀ ਸੀਗੀ ਅਤੇ ਬਾਕੀ ਆਪਾਂ ਫਿਰ ਦੇਖ ਲਏ ਸੀਗੇ। ਇੱਥੇ ਮੈਂ ਕਿਹਾ ਰਾਈਸ 'ਚ ਮਾੜੀ ਜਿਹੀ ਕੜਛੀ ਮਾਰਦਾ। ਰਾਈਸ ਮੈਂ ਜ਼ਿਆਦਾ ਕੜਛੀ ਵਗੈਰਾ ਨਹੀਂ ਮਾਰਦੀ ਹੁੰਦੀ, ਬਸ ਇੱਕ ਵਾਰ ਉਹਨੂੰ ਰਲਾ ਦਿੰਦੀ ਹਾਂ, ਮੁੜ ਕੇ ਨਹੀਂ ਕੜਛੀ ਮਾਰਨੀ ਕਿਉਂਕਿ ਫਿਰ ਘੁਲ ਜਾਂਦੇ ਨੇ। ਅਤੇ ਇੱਥੇ ਨਾ ਮੈਂ ਬੈਠ ਗਈ ਸੀਗੀ ਅੰਦਰੇ, ਅੱਜ ਏਸੀ ਦੇ ਵਿੱਚ ਹੀ ਆ ਕੇ ਬੈਠ ਗਈ ਸੀਗੀ, ਗਰਮੀ ਬਹੁਤ ਲੱਗ ਰਹੀ ਸੀਗੀ। ਇਹਦੇ ਪਾਪਾ ਕਹਿੰਦੇ ਤੂੰ ਸਬਜ਼ੀ ਵਗੈਰਾ ਇੱਥੇ ਬੈਠ ਕੇ ਕੱਟ ਲਿਆ ਕਰ। ਮੈਂ ਕਿਹਾ ਇੱਥੇ ਮੈਨੂੰ ਔਖੀ ਲੱਗਦੀ ਹੈ, ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ। ਮੈਂ ਕਿਹਾ ਮੈਨੂੰ ਇਹ ਹੁੰਦਾ ਵੀ ਕਿਚਨ ਦੇ ਵਿੱਚ ਖੜ੍ਹ ਕੇ ਫਟਾਫਟ ਉੱਥੇ ਹੀ ਆਪਣਾ ਬਣਾ ਕੇ ਆਪਣਾ ਅੰਦਰ ਹੈ ਨਾ, ਫਿਰ ਬਾਅਦ ਵਿੱਚ ਆ ਜਾਓ। ਫਿਰ ਇੱਥੇ ਅਸੀਂ ਗੱਲਾਂ ਮਾਰ ਰਹੇ ਸੀਗੇ ਸਾਰੇ ਜਾਣੇ ਇਕੱਠੇ ਹੋ ਕੇ, ਕੋਈ ਗੱਲ ਚੱਲ ਰਹੀ ਸੀਗੀ। ਫਿਰ ਹਾਂਜੀ ਗੱਲ ਚੱਲਦੀ ਸਰਪੰਚੀ ਦੀ। ਇਹਦੇ ਪਾਪਾ ਕਹਿੰਦੇ ਮੈਂ ਹੁਣ ਸਰਪੰਚੀ 'ਚ ਖੜ੍ਹ ਜਾਣਾ ਸੀਗਾ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਵੀ ਤੁਸੀਂ ਕਿਹੜਾ ਪਿੰਡ ਦੇ ਵਿੱਚ ਇੰਨਾ ਰਹਿੰਦੇ ਹੋ ਹੈ ਨਾ, ਸਵੇਰੇ ਚਲੇ ਜਾਂਦੇ ਹਾਂ, ਸ਼ਾਮ ਨੂੰ ਆ ਜਾਂਦੇ ਹਾਂ, ਸਵੇਰੇ ਕੰਮ 'ਤੇ ਆਪਣਾ ਲੰਘ ਜਾਂਦੇ ਹਾਂ, ਸ਼ਾਮ ਨੂੰ ਆ ਜਾਂਦੇ ਹਾਂ। ਮੈਂ ਕਿਹਾ ਵੋਟਾਂ ਤਾਂ ਉਹਨਾਂ ਨੂੰ ਪੈਂਦੀਆਂ ਹੁੰਦੀਆਂ ਨੇ ਜਿਹੜੇ ਹੈ ਨਾ ਸਾਰਾ ਦਿਨ ਬੈਠੇ ਰਹਿਣ ਵਿਹਲੇ ਹੈ ਨਾ, ਸਾਰਿਆਂ ਕੋਲ ਬੈਠੇ ਰਹਿਣ ਹੈ ਨਾ, ਉਹਨਾਂ ਨੂੰ ਵੋਟਾਂ ਅਗਲਾ ਪਾਊਗਾ। ਅਸੀਂ ਹੱਸਦੇ ਸੀਗੇ, ਮੈਂ ਕਿਹਾ ਇੱਥੇ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਹੈਗੀ। ਅਗਲਾ ਮੈਂ ਕਿਹਾ ਵਿਹਲਿਆਂ ਨੂੰ ਇਹ ਵੋਟਾਂ 'ਚ ਖੜ੍ਹਾਉਂਦਾ ਹੁੰਦਾ, ਅਗਲੇ ਨੂੰ ਪਤਾ ਹੁੰਦਾ ਵੀ ਇਹ ਇਨਸਾਨ ਵਿਹਲਾ ਏ, ਤੇ ਇਹਨੂੰ ਆਪਾਂ ਹੁਣ ਵੋਟਾਂ 'ਚ ਖੜਾ ਦਿੰਦੇ ਹਾਂ ਵੀ ਇਹ ਪਿੰਡ ਦੇ ਵਿੱਚ ਰਹੂਗਾ, ਹੈ ਨਾ। ਮੈਂ ਕਿਹਾ ਤੁਸੀਂ ਤਾਂ ਕੰਮ 'ਤੇ ਚਲੇ ਜਾਂਦੇ ਆ, ਤੁਹਾਨੂੰ ਕਿਹਨੇ ਵੋਟ ਪਾਉਣੀ? ਇੱਕਣ ਅਸੀਂ ਹੱਸੀ ਜਾਂਦੇ ਸੀਗੇ ਸਾਰੇ ਜਾਣੇ। ਅਤੇ ਅਵੀ ਦਾ ਫਰੈਂਡ ਵੀ ਇੱਥੇ ਸੀਗਾ, ਸਹਿਜ, ਅਵੀ ਅਤੇ ਇਹਦੇ ਪਾਪਾ ਸੀ, ਅਤੇ ਤਿੰਨੋਂ ਚਾਰੇ ਜਾਣੇ ਲੱਗੇ ਹੋਏ ਸੀਗੇ ਗੱਲਾਂ ਕਰਨ। ਅਤੇ ਉਸ ਤੋਂ ਬਾਅਦ ਜੀ ਇੱਥੇ ਬਸ ਹੁਣ ਮੇਰੇ ਕਟਿੰਗ ਹੋ ਗਏ ਸੀਗੇ ਖੀਰੇ।
ਹਾਂਜੀ ਫਰੈਂਡਸ, ਰਾਈਸ ਆਪਣੇ ਬਣ ਗਏ। ਦੇਖੋ ਜੀ, ਕੱਲੇ ਕੱਲੇ ਰਾਈਸ ਬਣੇ, ਖਿਲੇ ਖਿਲੇ ਰਾਈਸ। ਬਸ ਇਹਨੂੰ 2 ਕੁ ਮਿੰਟ ਭਾਫ ਦੇ ਲਈ ਛੱਡ ਦਾਂਗੇ ਤੇ ਫਿਰ ਇਹਨਾਂ ਨੂੰ ਸਰਵ ਕਰਦੇ ਹਾਂ ਦਹੀਂ ਦੇ ਨਾਲ। ਇੱਧਰ ਆਪਣਾ ਬਸ ਦੁੱਧ ਵੀ ਗਰਮ ਧਰਿਆ ਹੋਇਆ, ਇੱਧਰ ਆਪਣੇ ਮੈਂਗੋ ਤੇ ਲੱਸੀ। ਚਲੋ ਜੀ, ਮਿਲਦੀ ਹਾਂ ਤੁਹਾਨੂੰ।
ਹਾਂਜੀ, ਇੱਥੇ ਮੈਂ ਰਾਈਸ ਪਾ ਕੇ ਲੈ ਕੇ ਆ ਗਈ ਸੀ। ਮੈਂ ਤੇ ਸਹਿਜ ਦੇ ਪਾਪਾ ਲੱਗ ਗਏ ਸੀਗੇ ਖਾਣ। ਬੱਚਿਆਂ ਨੇ ਖਾਧੇ ਨਹੀਂ ਹੈਗੇ। ਕਿਉਂ? ਕਿਉਂਕਿ ਬੱਚੇ ਸਾਡੇ ਆਪਣੇ ਫਰੈਂਡ ਦੇ ਘਰੇ, ਉਹਦੀ ਮਤਲਬ ਕਿ ਮੰਮੀ ਨੇ ਉਹਦੇ ਫਰੈਂਡ ਦੀ ਨੇ, ਉਹਨਾਂ ਦੀ ਆਂਟੀ ਨੇ ਉਹਨਾਂ ਨੂੰ ਧੱਕੇ ਨਾਲ ਨਾ ਪੂਰੀਆਂ ਖਵਾਤੀਆਂ। ਕਹਿੰਦੇ ਮੰਮਾ ਆਂਟੀ ਨੇ ਪੂਰੀਆਂ ਬਣਾਈਆਂ ਸੀ, ਤੁਹਾਨੂੰ ਧੱਕੇ ਨਾਲੇ ਖਵਾਤੀਆਂ ਵੀ ਖਾ ਲਓ ਖਾ ਲਓ, ਹੈ ਨਾ। ਕਿਉਂਕਿ ਸਾਡੇ ਹੈਗਾ ਜੀ, ਸਾਡੇ ਆਏ ਨਹੀਂ ਹੈਗਾ ਵੀ ਜੇ ਇੱਧਰ ਬੱਚੇ ਸਾਰੇ ਖੇਡ ਰਹੇ ਆ ਤਾਂ ਸਾਰਿਆਂ ਨੂੰ ਇੱਕ ਸਾਰ ਦੀ ਚੀਜ਼ ਅਸੀਂ ਦਿੰਦੇ ਹਾਂ, ਹੈ ਨਾ। ਜੇ ਉੱਧਰ ਖੇਡ ਰਹੇ ਆ, ਸਾਡੇ ਸਾਰੇ ਗਵਾਂਢੀ ਇੱਦਾਂ ਦੇ ਹੀ ਆ। ਸਾਡੇ ਇਹ ਨਹੀਂ ਹੈਗਾ ਵੀ ਆਪਣੇ ਬੱਚਿਆਂ ਨੂੰ ਸਿਰਫ ਖਵਾਈ ਜਾਣਾ। ਕਈ ਭੈਣਾਂ ਦੇ ਮੈਂ ਵਲੋਗਸ ਦੇਖਿਆ, ਉਹਨਾਂ ਦੇ ਬੱਚੇ ਖਾ ਰਹੇ ਹੁੰਦੇ ਨੇ ਅਤੇ ਛੋਟੇ ਛੋਟੇ ਬੱਚੇ ਕੋਲ ਖੜ੍ਹੇ ਹੁੰਦੇ ਨੇ, ਹੈ ਨਾ। ਇੰਨਾ ਗੰਦਾ ਅਜੀਬ ਜਿਹਾ ਲੱਗਦਾ ਵੀ ਹੈ ਨਾ ਇਹ ਕੀ ਚੀਜ਼ ਆ, ਹੈ ਨਾ। ਵੀ ਜੇ ਆਪਾਂ ਕਿਸੇ ਬੱਚੇ ਨੂੰ ਨਾਲ ਚੀਜ਼ ਦੇ ਦਾਂਗੇ, ਉਹਦੇ 'ਚ ਕੀ ਫਰਕ ਪੈ ਜੂ, ਆਪਣਿਆਂ ਨੇ ਖਾ ਲਈ ਜਾਂ ਦੂਜੇ ਨੇ ਖਾ ਲਈ, ਹੈ ਨਾ। ਸਾਡੇ ਹੈਗਾ ਜੀ, ਸਾਡੇ ਤਾਂ ਸਾਰੇ ਬੱਚਿਆਂ ਨੂੰ ਇੱਕ ਸਾਰ ਹੀ, ਜਿਵੇਂ ਮੇਰੇ ਕੋਲ ਖੇਡ ਰਹੇ ਆ ਸਾਰਿਆਂ ਨੂੰ ਮੈਂ ਬਣਾ ਕੇ ਚੀਜ਼ ਖਵਾਉਣੀ ਆ, ਜੇ ਉੱਧਰ ਖੇਡ ਰਹੇ ਆ ਤਾਂ ਉੱਧਰ ਖਵਾਉਂਦੇ ਆ। ਸਾਡੇ ਹੈ ਇਹ ਚੀਜ਼, ਸਾਰੇ ਗਵਾਂਢੀ ਸਾਡੇ ਇੱਦਾਂ ਹੀ ਕਰਦੇ ਨੇ। ਅਤੇ ਇੱਥੇ ਨਾ ਸਹਿਜ ਦੇ ਪਾਪਾ ਸਹਿਜ ਨੂੰ ਬੋਲੀ ਜਾਂਦੀ ਸੀ, ਕਹਿੰਦੇ ਇਹਨਾਂ ਦਾ ਬੰਦ ਕਰ ਦੇ ਸਾਰਾ ਕੁਛ ਖਾਣਾ ਪੀਣਾ ਇਹਨਾਂ ਦਾ, ਇਹਨਾਂ ਨੂੰ ਸਿਰਫ ਰੋਟੀ ਦਿਆ ਕਰ, ਜਿਹੜੀਆਂ ਚੀਜ਼ਾਂ ਬਣਾ ਬਣਾ ਕੇ ਦਿੰਦੀ ਆ ਨਾ, ਇਹ ਤਾਂ ਹੀ ਚੰਮਲਦੇ ਨੇ, ਤਾਂ ਹੀ ਰੋਟੀ ਕੋਲੋਂ ਦੂਰ ਭੱਜਦੇ ਨੇ, ਹੈ ਨਾ। ਇੱਥੇ ਸਹਿਜ ਹੁਣ ਰਾਈਸ ਲੱਗ ਗਈ ਸੀ, ਕਹਿੰਦੀ ਮੰਮਾ ਚਲੋ ਥੋੜ੍ਹੇ ਜਿਹੇ ਖਿਲਾ ਦਿਓ, ਹੈ ਨਾ। ਅਤੇ ਅਵੀਜੋਤ ਨੇ ਤਾਂ ਖਾਧੇ ਹੀ ਨਹੀਂ ਹੈਗੇ, ਉਹ ਤਾਂ ਕਹਿੰਦਾ ਮੇਰਾ ਪੇਟ ਫੁੱਲ ਆ, ਮੈਂ ਨਹੀਂ ਖਾਣੇ ਹੈਗੇ। ਅਤੇ ਇੱਥੇ ਸਹਿਜ ਦੇ ਪਾਪਾ ਨੇ ਰਾਈਸ ਖਾ ਲਏ ਸੀਗੇ, ਮੈਂ ਆਪਣਾ ਖਾ ਰਹੀ ਸੀਗੀ। ਸਹਿਜ ਦੇ ਪਾਪਾ ਦੀ ਸਪੀਡ ਬਹੁਤ ਤੇਜ਼ ਆ ਖਾਣ ਨੂੰ ਹੈ ਨਾ ਰੋਟੀ ਵਗੈਰਾ, ਕਿਉਂਕਿ ਇਹਨਾਂ ਨੂੰ ਇਹ ਹੁੰਦਾ ਜਦੋਂ ਇਹਨਾਂ ਨੂੰ ਕੰਮ ਆ ਜਾਂਦਾ ਨਾ, ਜਦੋਂ ਅਗਲਾ ਕਹਿੰਦਾ 5 ਮਿੰਟ 'ਚ ਪਹੁੰਚ ਜਾਓ, 10 'ਚ, ਤਾਂ ਕਰਕੇ ਇਹਨਾਂ ਨੇ ਸਪੀਡ ਵਧਾਈ ਹੋਈ ਆਪਣੀ ਰੋਟੀ ਪਾਣੀ ਖਾਣ ਦੀ, ਹੈ ਨਾ। ਇੱਥੇ ਸਹਿਜ ਨੇ ਫਿਰ ਮੈਂ 2 ਕੁ ਸਪੂਨ ਖਾ ਲਏ ਸੀਗੇ, ਕਹਿੰਦੀ ਮੰਮਾ ਖਵਾ ਦਿਓ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਵੀ ਆਪਣਾ ਖਾਣਾ ਦਾਣਾ ਹੋ ਗਿਆ ਸੀਗਾ। ਉਸ ਤੋਂ ਬਾਅਦ ਆ ਗਈ ਸੀਗੀ, ਮੈਂ ਕਿਹਾ ਚਲੋ ਵੀ ਕਿਚਨ ਦੇ ਕੰਮ ਨਿਬੇੜ ਕੇ ਮੈਂ ਹੁਣ ਬੈੱਡ ਸ਼ੀਟ ਝਾੜ ਕੇ ਰਾਤ ਨੂੰ ਰੋਜ਼ ਪੈਂਦੀ ਓ ਪੈਂਦੀ ਆ ਨਾ। ਇੱਥੇ ਸਹਿਜ ਦੇ ਪਾਪਾ ਕੁਛ ਬੋਲੀ ਜਾਂਦੇ ਸੀਗੇ, ਮੈਂ ਨਾ ਮੂੰਹ ਘੁੱਟਦੀ ਸੀਗੀ ਸਰਾਣੇ ਦੇ ਨਾਲ। ਮੈਂ ਕਿਹਾ ਸਹਿਜ ਤੇਰੇ ਪਾਪਾ ਨੂੰ ਹੁਣ ਮੈਂ ਮੂੰਹ ਘੁੱਟ ਕੇ ਉਹ TV ਵਾਲਾ ਸੀਨ ਕਰਨ ਲੱਗੀ ਸੀਗੀ ਮੈਂ, ਹੈ ਨਾ। ਇਹਦੇ ਪਾਪਾ ਵੀ ਜਾਣ ਕੇ ਗੁੰਮ ਜਿਹੇ ਹੋ ਕੇ ਚਾੜ ਕੇ ਹੀ ਪੈ ਗਏ, ਹੈ ਨਾ। ਅਤੇ ਫਿਰ ਮੈਂ ਕਿਹਾ ਮੇਰੀ ਨਾ ਆਦਤ ਆ, ਮੈਂ ਡੇਲੀ ਰਾਤ ਨੂੰ ਚਾਦਰ ਆਪਣੀ ਬੈੱਡ ਸ਼ੀਟ ਹੈ ਨਾ ਝਾੜ ਕੇ ਫਿਰ ਵਿਛਾ ਕੇ ਪੈਂਦੀ ਹਾਂ। ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਜਿੰਨਾ ਟਾਈਮ ਚਾਦਰ ਦੇ ਵਿੱਚ ਇਕੱਠੀ ਜਿਹੀ ਹੋਈ ਹੋਵੇ, ਹੈ ਨਾ। ਮੈਨੂੰ ਤਾਂ ਰਾਤ ਨੂੰ ਵੀ ਆਪਣੀ ਜਿੱਥੇ ਪਈ ਹੁੰਦੀ ਹਾਂ, ਮੈਂ ਜਿੰਨੀ ਵਾਰ ਵੀ ਆਪਣਾ ਉੱਠਣਾ ਨਾ ਰਾਤ ਨੂੰ ਵੀ, ਮੈਂ ਤਾਂ ਉਨੀ ਵਾਰ ਸੈੱਟ ਕਰਕੇ ਸੌਂਦੀ ਹਾਂ। ਉਸ ਤੋਂ ਬਾਅਦ ਜੀ ਆਪਾਂ ਆਪਣੀ ਬੈੱਡ ਸ਼ੀਟ ਵਗੈਰਾ ਵਿਛਾ ਲਈ ਸੀਗੀ।
ਅਭਿਜੋਤ ਖੇਡੀ ਜਾਂਦਾ ਸੀਗਾ ਹਜੇ ਬਾਹਰ, ਸਹਿਜ ਆ ਗਈ ਸੀਗੀ ਅੰਦਰ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਔਰ ਵੀਡੀਓ ਨੂੰ ਫੁੱਲ ਵਾਚ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੀਆਂ ਕਿਹੜੀਆਂ ਵਲੌਗ 'ਚ ਗੱਲਾਂ ਵਧੀਆ ਲੱਗੀਆਂ, ਕਿਹੜੀਆਂ ਕਿਹੜੀਆਂ ਨਹੀਂ। ਇੱਥੇ ਸਹਿਜ ਦੇ ਪਾਪਾ ਨੂੰ ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਇਹ ਫੋਨ ਦੀ ਵੀ ਨਾ ਚਾਰਜਰ ਜਿਹਾ ਖਰਾਬ ਹੋ ਗਿਆ, ਵੀ ਇਹਨੂੰ ਵੀ ਸੈੱਟ ਕਰਾ ਦਿਓ ਹੈ ਨਾ, ਵੀ ਲੱਗਦਾ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਵਲੌਗ the and. ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, sweet dream, bye bye.